ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਹੁਣ ਆਪਾਂ ਚੱਲੇ ਆਂ ਜੀ ਗੁਰਦੁਆਰਾ ਸਾਹਿਬ ਮੱਥਾ ਟੇਕਣ। ਤੇ ਵੱਧ ਤੋਂ ਵੱਧ ਲਾਈਕ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ। ਤੇ ਆਪਾਂ ਹੁਣ ਗੁਰਦੁਆਰਾ ਸਾਹਿਬ ਚੱਲੇ ਆਂ ਮੱਥਾ ਟੇਕਣ, ਚੱਲਦੇ ਆਂ ਜੀ ਆਪਾਂ ਗੁਰਦੁਆਰਾ ਸਾਹਿਬ। ਤੇ ਆਹ ਆਪਣਾ ਰੂਮ ਆ ਤੇ ਆਹ ਆਪਾਂ ਰੂਮ ਲਿੱਤਾ ਸੀਗਾ ਤੇ ਦੇਖ ਸਕਦੇ ਹੋ ਤੁਸੀਂ, ਆਹ ਵਾਸ਼ਰੂਮ ਆ। ਤੇ ਹੁਣ ਆਪਾਂ ਚੱਲਦੇ ਆਂ ਜੀ ਮੱਥਾ ਟੇਕਣ। ਲਓ ਬਾਬਿਓ, ਇੱਥੇ ਆਪਣਾ ਲਿੱਤਾ ਰੂਮ ਤੇ ਆਹ ਹੈਗਾ ਰੈਸਟੋਰੈਂਟ ਤੇ ਜਿੱਥੇ ਆਪਾਂ ਰੂਮ ਲਿੱਤਾ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ। ਤੇ ਕਾਫੀ ਟਾਈਮ ਤੋਂ ਮੇਰੀ ਉਮੀਦ ਸੀ ਵੀ ਮੈਂ ਗੁਰਦੁਆਰਾ ਸਾਹਿਬ ਮੱਥਾ ਟੇਕਾਂ, ਮੈਂ ਪੈਦਲ ਆਵਾਂ, ਹਨਾ। ਤੇ ਹੁਣ ਮੈਂ ਪੈਦਲ ਆ ਗਿਆ ਸੀ ਤੇ ਹੁਣ ਮੈਂ ਗੁਰਦੁਆਰਾ ਸਾਹਿਬ ਜਾਣਾ। ਤੇ ਜਿਹੜੀ ਆਪਣੀ ਪੰਜ ਤਖਤਾਂ ਦੀ ਪੈਦਲ ਯਾਤਰਾ ਉਹ ਐਵੇਂ ਹੀ ਚੱਲਦੀ ਰਹੂਗੀ। ਤੇ ਹੁਣ ਆਪਾਂ ਐਵੇਂ ਹੀ ਚੱਲਦੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ। ਤੇ ਇੱਧਰ ਆ ਗੁਰਦੁਆਰਾ ਸਾਹਿਬ ਭਾਈ, ਇੱਧਰ ਆ, ਇੱਧਰ ਆ ਗੁਰਦੁਆਰਾ ਸਾਹਿਬ। ਹੁਣ ਆਪਾਂ ਗੁਰਦੁਆਰਾ ਸਾਹਿਬ ਚੱਲੇ ਹਾਂ। ਠੰਡ ਕਾਫੀ ਹੋ ਗਈ ਤੇ ਧੁੰਦ ਵੀ ਪੈਣੀ ਸ਼ੁਰੂ ਹੋ ਗਈ। ਧੁੰਦ ਵੀ ਮੇਰੇ ਹਿਸਾਬ ਨਾਲ ਹੁਣ ਪਈ ਜਾਣੀ ਆ, ਠੰਡ ਬਹੁਤ ਆ, ਹੱਥ ਠਰਨ ਲੱਗ ਗਏ, ਸ਼ਾਮ ਦਾ ਟਾਈਮ ਆ। ਤੇ ਆਪਾਂ ਗੁਰਦੁਆਰਾ ਸਾਹਿਬ ਅੱਜ ਮੱਥਾ ਟੇਕ ਕੇ ਸਵੇਰੇ ਆਪਾਂ ਗੁਰਦੁਆਰਾ ਆਪਣੇ ਪਹੁੰਚਣਾ ਆਪਾਂ ਨੇ ਫਤਿਹਗੜ੍ਹ ਸਾਹਿਬ। ਤੇ ਉੱਥੇ ਵੀ ਆਪਾਂ ਜਾਣਾ, ਉੱਥੇ ਪੈਦਲ ਪਹਿਲਾਂ ਆਪਾਂ ਕੋਤਵਾਲੀ ਸਾਹਿਬ ਗੁਰਦੁਆਰਾ ਜਾਂ ਭੱਠਾ ਸਾਹਿਬ, ਸਾਰੇ ਗੁਰਦੁਆਰੇ ਜਾਵਾਂਗੇ। ਤੇ ਆਹ ਦੇਖੋ ਜੀ, ਵਧੀਆ ਵਿਊ ਆ। ਇੱਧਰ ਆਪਣਾ ਰੂਮ ਲਿੱਤਾ ਹੋਇਆ ਤੇ ਆਪਾਂ ਨੂੰ ਪਤਾ ਲੱਗਦਾ ਰਹੂਗਾ ਲੋਕੇਸ਼ਨ ਦਾ ਜਿੱਧਰ ਨੂੰ ਆਪਾਂ ਜਾਣਾ। ਤੇ ਆਪਣੇ ਇੱਥੇ ਹੀ ਹੈ ਨਾ, ਆਪਣੇ ਉਹ ਆ, ਕੀ ਕਹਿੰਦੇ ਨੇ, ਵਿਰਾਸਤ ਏ ਖਾਲਸਾ ਆਪਣੇ ਪਿੱਛੇ ਹੀ ਆ। ਤੇ ਆਪਾਂ ਇੱਧਰ ਨੂੰ ਜਾਣਾ ਹੁਣ। ਸਾਹਮਣੇ ਬੱਸ ਖੜ੍ਹੀ ਆ, ਉਹਨਾਂ ਨੇ ਆਪਾਂ ਤੋਂ ਰੋਪੜ ਰਸਤਾ ਪੁੱਛਿਆ ਸੀ ਵੀ ਅਸੀਂ, ਇਹ ਤਾਮਿਲਨਾਡੂ ਤੋਂ ਆਏ ਨੇ ਸਾਰੇ ਸਿੱਖ, ਤੇ ਜਿੰਨੇ ਵੀ ਸਿੱਖ ਨੇ ਇਹ ਤਾਮਿਲਨਾਡੂ ਤੋਂ, ਇਹ ਉੱਥੋਂ ਆਏ ਨੇ। ਤੇ ਇਹਨਾਂ ਨੇ ਆਪਾਂ ਨੂੰ ਰੋਪੜ ਰਸਤਾ ਪੁੱਛਿਆ ਸੀ। ਤੇ ਆਹ ਵੀਰ ਨੇ, ਤੇ ਇਹਨਾਂ ਦੀ ਨੰਬਰ ਪਲੇਟ ਦੇਖੋ, DD ਲਿਖਿਆ ਹੋਇਆ। ਤੇ ਆਹ ਵੀ ਰੈਸਟੋਰੈਂਟ ਆ, ਤੇ ਆਪਣਾ ਜਿਹੜਾ ਰੈਸਟੋਰੈਂਟ ਆ ਉਹ ਪਿੱਛੇ ਆ, ਤੇ ਆਪਾਂ ਹੁਣ ਇੱਧਰ ਜਾਣਾ। ਤੇ ਇੱਥੋਂ ਬਾਬਾ ਜੀ ਕਹਿੰਦੇ ਨੇੜੇ ਹੀ ਆ ਗੁਰਦੁਆਰਾ, ਤੇ ਆਪਾਂ ਹੁਣ ਗੁਰਦੁਆਰਾ ਸਾਹਿਬ ਪਹੁੰਚ ਜਾਵਾਂਗੇ। ਤੇ ਇੱਕ ਆਹ ਵੀ ਰੈਸਟੋਰੈਂਟ ਆ, ਤੇ ਜਿਹੜਾ ਆਪਣੇ ਵਾਲਾ ਰੈਸਟੋਰੈਂਟ ਆ ਤੇ ਉਹਦਾ ਸੁਖਵਿੰਦਰ ਸਿੰਘ ਨਾਮ, ਸੁਖਵਿੰਦਰ ਰੈਸਟੋਰੈਂਟ ਆ ਉਹਦਾ ਨਾਮ। ਤੇ ਉਹ ਵੀ ਬਹੁਤ ਘੈਂਟ ਆ, ਉਹ ਆਪਾਂ ਨੂੰ ਸਸਤਾ ਹੀ ਮਿਲਿਆ, ਬਾਹਲਾ ਮਹਿੰਗਾ ਨਹੀਂ ਮਿਲਿਆ। ਕੀ ਹਾਲ ਆ ਵੀਰੇ? ਠੀਕ ਠਾਕ ਹੋ ਜੀ? ਹੈ ਜੀ? ਵੀਰੇ ਮੇਰਾ ਨਾ ਇੰਸਟਾਗ੍ਰਾਮ ਤੇ ਦੇਸੀ 1313 ਤੇ YouTube ਤੇ ਹੈਗਾ ਆਪਣਾ ਟਰੈਵਲਿੰਗ ਵਿਦ ਜੱਸ। ਹਾਂ, ਮੈਂ ਪੈਦਲ ਯਾਤਰਾ ਕਰਦਾ ਵੀਰੇ।
ਓਕੇ, ਓਕੇ।
ਹਾਂਜੀ, ਹਾਂਜੀ। ਹੋਰ ਠੀਕ ਠਾਕ? ਇੱਧਰ ਆ ਗੁਰਦੁਆਰਾ?
ਹਾਂਜੀ, ਕੇਸਗੜ੍ਹ ਸਾਹਿਬ ਇੱਧਰ।
ਠੀਕ ਆ ਵੀਰੇ।
ਓਕੇ।
ਤੇ ਗੁਰਦੁਆਰਾ ਸਾਹਿਬ ਇੱਧਰ ਆ, ਆਪਾਂ ਹੁਣ ਗੁਰਦੁਆਰਾ ਸਾਹਿਬ ਚੱਲਦੇ ਆਂ। ਬਾਈ ਜੀ ਮਿਲੇ ਸੀ ਆਪਾਂ ਨੂੰ। ਦੇਖੋ, 5 ਸਟਾਰ ਰੈਸਟੋਰੈਂਟ। ਇਹਨਾਂ ਦੇ ਨਾ ਯਾਰ ਰੂਮ ਨੇ ਜਿਹੜੇ, ਉਹ ਬਹੁਤ ਮਹਿੰਗੇ ਪ੍ਰਾਈਸ 'ਚ ਨੇ, 2500, 3000। ਜਿਹੜਾ ਆਪਾਂ ਨੂੰ ਮਿਲਿਆ ਉਹ 1500 'ਚ ਮਿਲਿਆ। ਤੇ ਜਿਹੜੇ ਇਹ ਨੇ ਗੁਰੂ ਗੋਬਿੰਦ ਸਿੰਘ ਜੀ ਦੇ, ਇਹ ਗੁਰੂ ਗੋਬਿੰਦ ਸਿੰਘ ਯਾਦਗਾਰੀ ਨਿਵਾਸ ਆ, ਇਹ ਵੀ ਰੈਸਟੋਰੈਂਟ ਹੀ ਆ ਮੰਨ ਲਓ। ਤੇ ਪਰ ਇਹਨਾਂ ਦਾ ਪ੍ਰਾਈਸ ਆ ਜਿਹੜਾ ਬਹੁਤ ਮਹਿੰਗਾ, 2500, 3000 ਦਾ ਇਹ ਰੂਮ ਦਿੰਦੇ ਨੇ। ਤੇ ਜਿਹੜਾ ਆਪਣਾ ਰੂਮ ਆ ਉਹ ਆਪਾਂ ਨੂੰ ਮਿਲਿਆ 1500 ਦੇ ਵਿੱਚ। ਤੇ ਚਲੋ ਆਪਾਂ ਜਿੰਨੇ ਕੁ ਜੋਗੇ ਹੈਗੇ ਆ, ਆਪਾਂ ਕਰਦੇ ਆ, ਹਨਾ। ਤੇ ਬਾਕੀ ਆਹ ਆਪਣੇ ਸਾਹਮਣੇ ਹੀ ਗੁਰਦੁਆਰਾ ਸਾਹਿਬ ਆ ਜਾਣਾ, ਉਹ ਕਹਿੰਦੇ ਸਾਹਮਣੇ ਹੀ ਗੁਰਦੁਆਰਾ ਸਾਹਿਬ ਆ। ਤੇ ਆਹ ਦੇਖੋ, ਆਹ ਵੀਰ ਆਉਂਦੇ ਨੇ।
ਵਾਹਿਗੁਰੂ। ਬਾਬਿਓ, ਗੁਰਦੁਆਰਾ ਸਾਹਿਬ ਆਪਾਂ ਪਹੁੰਚ ਚੁੱਕੇ ਆ। ਇਧਰੋਂ ਵੀ ਸੰਗਤ ਆ ਰਹੀ ਆ। ਤੇ ਸਤਿ ਸ਼੍ਰੀ ਅਕਾਲ ਜੀ। ਇਧਰੋਂ ਵੀ ਆਪਾਂ ਲੰਗਰ ਹਾਲ ਦੇ ਮੂਹਰੇ ਲੰਗਰ ਦੇ ਕੋਲੇ ਪਹੁੰਚ ਚੁੱਕੇ ਆ ਤੇ ਇੱਧਰ ਲੰਗਰ ਆ ਤੇ ਇੱਧਰ ਦਰਬਾਰ ਸਾਹਿਬ ਆ। ਬਹੁਤ ਨੇੜੇ ਆ ਆਪਣਾ ਰੂਮ ਤੇ ਆਪਾਂ ਗੁਰਦੁਆਰਾ ਸਾਹਿਬ ਦੇ ਕੋਲੇ ਪਹੁੰਚ ਚੁੱਕੇ ਆ। ਤੇ ਵਾਹਿਗੁਰੂ ਵਾਹਿਗੁਰੂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ ਜੀ। ਤੇ ਸਾਹਮਣੇ ਆ ਗੁਰਦੁਆਰਾ ਸਾਹਿਬ। ਵਾਹਿਗੁਰੂ। ਹਾਂ ਬਾਈ ਜੀ, ਗੁਰਦੁਆਰਾ ਸਾਹਿਬ। ਇਹ ਵੈਸੇ ਨਾ ਜਿਹੜੀ ਸਰਕਾਰ ਨੇ ਕੀਤਾ ਵਾਈਟ ਸਿਟੀ ਵਧੀਆ ਬਣਾਤੀ। ਤੇ ਉਹ ਸਾਹਮਣੇ ਆ ਗਿਆ ਗੁਰਦੁਆਰਾ ਸਾਹਿਬ। ਆਪਾਂ ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ ਤੇ ਦਰਸ਼ਨ ਕਰਕੇ ਫਿਰ ਆਪਾਂ ਸਵੇਰੇ ਚਾਲੇ ਪਾਉਣੇ ਨੇ ਫਤਿਹਗੜ੍ਹ ਸਾਹਿਬ ਨੂੰ। ਜਿਹੜੇ ਫਤਿਹਗੜ੍ਹ ਸਾਹਿਬ ਜਾਂਦੇ ਨੇ, ਰਸਤੇ 'ਚ ਗੁਰਦੁਆਰੇ ਆਉਣਗੇ, ਆਪਾਂ ਉਹਨਾਂ ਦੇ ਸਾਰਿਆਂ ਦੇ ਦਰਸ਼ਨ ਕਰਾਂਗੇ। ਤੇ ਵਾਹਿਗੁਰੂ ਵਾਹਿਗੁਰੂ ਜ਼ਰੂਰ ਲਿਖੋ ਕਮੈਂਟਾਂ ਦੇ ਵਿੱਚ। ਤੇ ਆਹ ਆ ਗਿਆ ਗੁਰਦੁਆਰਾ ਸਾਹਿਬ। ਵਾਹਿਗੁਰੂ ਵਾਹਿਗੁਰੂ। ਜੋੜਾ ਘਰ, ਆਪਾਂ ਪਹਿਲਾਂ ਜੋੜੇ ਜਮ੍ਹਾਂ ਕਰਾਵਾਂਗੇ, ਜੋੜੇ ਜਮ੍ਹਾਂ ਕਰਾਵਾਂਗੇ ਹੁਣ ਆਪਾਂ। ਜੋੜਾ ਘਰ ਆ ਗਿਆ, ਜੋੜੇ ਆਪਣੇ ਪਾਏ ਹੋਏ ਨੇ ਤੇ ਆਪਾਂ ਹੁਣ ਜੋੜੇ ਜਮ੍ਹਾਂ ਕਰਾਵਾਂਗੇ। ਆਹ ਜੋੜਾ ਘਰ ਆ। ਜੋੜੇ ਜਮ੍ਹਾਂ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਬਾ ਜੀ। ਹਾਂਜੀ, ਇੱਕੋ ਹੀ ਹੈ ਜੀ। ਜੋੜਾ ਘਰ ਦੇ ਵਿੱਚ ਆਪਣੇ ਜੋੜੇ ਜਮ੍ਹਾਂ ਕਰਾਤੇ ਤੇ ਬਾਕੀ ਹੁਣ ਅੱਗੇ ਚੱਲਦੇ ਹਾਂ ਆਪਾਂ, ਮੱਥਾ ਟੇਕਦੇ ਹਾਂ। ਧੰਨਵਾਦ ਜੀ। ਤੇ ਵਾਹਿਗੁਰੂ ਵਾਹਿਗੁਰੂ ਜ਼ਰੂਰ ਲਿਖੋ ਕਮੈਂਟਾਂ ਦੇ ਵਿੱਚ। ਇੱਕ ਤਾਂ ਇੱਥੇ ਨਾ ਲਾਈਟਿੰਗ ਦੀ ਕੋਈ ਪ੍ਰੋਬਲਮ ਨਹੀਂ, ਲਾਈਟ ਵਧੀਆ ਪੈ ਰਹੀ ਹੈ, ਹਨਾ। ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਆਪਾਂ। ਕੰਮ ਵੀ ਕਾਰ ਸੇਵਾ ਚੱਲ ਰਹੀ ਹੈ। ਬਾਈ ਹੁਣੀ ਦੇਖੋ ਕਿੰਨੀ ਸੇਵਾ ਕਰਦੇ ਨੇ ਤੇ ਕਾਰ ਸੇਵਾ ਚੱਲ ਰਹੀ ਹੈ, ਬਾਈ ਹੁਣੀ ਸੇਵਾ ਕਰ ਰਹੇ ਨੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤੇ ਹੁਣ ਆਪਾਂ ਹੱਥ ਧੋਵਾਂਗੇ, ਹੱਥ ਧੋ ਕੇ ਫਿਰ ਆਪਾਂ ਚੱਲਦੇ ਆਂ ਗੁਰਦੁਆਰਾ ਸਾਹਿਬ, ਮੱਥਾ ਟੇਕਦੇ ਆਂ। ਇਹਨਾਂ ਦੀ ਲਾਈਟ ਬਾਹਲੀ ਵਧੀਆ ਪੈ ਰਹੀ ਹੈ, ਲਾਈਟਿੰਗ। ਹੱਥ ਧੋਣੇ ਆਪਾਂ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਹੁਣ ਆਪਾਂ ਕਰਾਵਾਂਗੇ ਜੀ ਦੇਗ ਪ੍ਰਸ਼ਾਦ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਠੀਕ ਆ, ਠੀਕ।
ਇੱਥੇ ਆਪਾਂ ਹੁਣ ਪ੍ਰਸ਼ਾਦ ਦੀ ਸੇਵਾ ਕਰਾਵਾਂਗੇ। ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਬਾਬਾ ਜੀ ਆਪਣੀ ਸੇਵਾ ਲੇਖੇ ਲਾਉਣ। ਦੇਖੋ ਤੁਸੀਂ ਦ੍ਰਿਸ਼ ਅਨੰਦਪੁਰ ਸਾਹਿਬ ਦਾ, ਦੇਖੋ ਤੁਸੀਂ ਕਿੰਨੀ ਘੈਂਟ ਲਾਈਟਿੰਗ ਪੈ ਰਹੀ ਆ। ਉਹ ਬਾਬਾ ਜੀ ਨੇ ਲਿਖਿਆ ਹੋਇਆ ਉੱਤੇ, ਦੇਖੋ ਤੁਸੀਂ ਚੱਲਦਾ ਉੱਪਰ। ਤੇ ਹੁਣ ਆਪਾਂ ਚੱਲਦੇ ਆ ਜੀ ਅੰਦਰ ਮੱਥਾ ਟੇਕਣ। ਵਾਹਿਗੁਰੂ, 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 ਵਾਹਿਗੁਰੂ। ਲਓ ਜੀ, ਗੁਰਦੁਆਰਾ ਸਾਹਿਬ ਵਿੱਚ ਆਪਾਂ ਪਹੁੰਚ ਚੁੱਕੇ ਹਾਂ। ਵਾਹਿਗੁਰੂ, ਅਨੰਦਪੁਰ ਸਾਹਿਬ ਗੁਰਦੁਆਰਾ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ। ਆਪਾਂ ਨੇ ਪ੍ਰਸ਼ਾਦ ਵੀ ਕਰਾ ਲਿਆ ਸੀਗਾ। ਸਤਿਨਾਮ ਸ੍ਰੀ ਵਾਹਿਗੁਰੂ।
ਉਹ ਜੰਮਿਆ ਤਾਂ ਖੈਰ ਹੈਗਾ ਸੀ ਜੀ, ਮੰਨ ਲਾ ਗਲੇ ਜਿਹੇ ਦਾ ਸੀ ਵੀ ਨਜਾਇਜ਼ ਨਹੀਂ ਸੀ, ਫੁੱਟਦਾ ਸੀ, ਉਹ ਖੁੱਲਦਾ ਸੀ। ਤੁਹਾਨੂੰ ਕਿਹੜੇ ਦਿਨ ਦਿਖਾਏਗਾ?
ਬਾਕੀ ਕੋਈ ਦਿੱਕਤ ਪਰੇਸ਼ਾਨੀ ਕੋਈ ਨਹੀਂ ਹੋਈ ਹੈਗੀ। ਆਪਾਂ ਦਰਬਾਰ ਸਾਹਿਬ ਦੇ ਅੰਦਰ ਪਹੁੰਚ ਚੁੱਕੇ ਹਾਂ, ਕੋਈ ਲਾਈਨ ਨਹੀਂ ਲੱਗੀ, ਕੁਛ ਨਹੀਂ ਲੱਗਿਆ ਹੈਗਾ। ਆਰਾਮ ਨਾਲ ਆਪਾਂ ਨੇ ਦਰਸ਼ਨ ਮੇਲੇ ਕੀਤੇ ਨੇ।
ਤੜਕੇ ਚੱਲ ਵੜਾਂਗੇ।
ਬੰਦ ਕਰ ਲਓ। ਲਓ ਜੀ, ਆਪਾਂ ਹੁਣ ਲਵਾਂਗੇ ਪ੍ਰਸ਼ਾਦ ਜੀ। ਲਓ ਜੀ, ਬਾਬਾ ਜੀ ਨੇ ਆਪਾਂ ਨੂੰ ਪ੍ਰਸ਼ਾਦ ਦਿੱਤਾ ਜੀ।
ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ। ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ। ਠੀਕ ਠਾਕ ਹੋ ਜੀ? ਲਓ ਬਾਬੇ, ਹੁਣ ਆਪਾਂ ਇੱਕ ਆਪਾਂ ਨੇ ਲੈਣੀ ਆ ਦਸਤਾਰ, ਕੇਸਰੀ ਦਸਤਾਰ ਲੈਣੀ ਆ ਆਪਾਂ, ਤੇ ਉਹ ਦੇਖਦੇ ਆ। ਆਹ ਅਸਲੇ ਦੇਖੋ ਕਿੰਨੇ ਘੈਂਟ ਪਏ ਨੇ। ਆਹ ਦੇਖੋ ਅਸਲੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਓ ਹੋ ਹੋ, ਸੌਰੀ ਭਾਈ। ਹੁਣ ਆਪਾਂ ਲੈਣੀ ਆ ਦਸਤਾਰ ਜੀ, ਇੱਕ ਦਸਤਾਰ ਲੈ ਲਈਏ ਤੇ ਉਸ ਤੋਂ ਬਾਅਦ ਦੇਖਦੇ ਹਾਂ ਅੱਗੇ ਪ੍ਰਸ਼ਾਦਾ ਛਕਾਂਗੇ। ਤੇ ਹੁਣ ਦਸਤਾਰ ਲੈ ਲਈਏ। ਸਤਿ ਸ਼੍ਰੀ ਅਕਾਲ ਬਾਬਾ ਜੀ। ਬਾਬਾ ਜੀ, ਦਸਤਾਰ ਲੈਣੀ ਸੀਗੀ ਜੀ।
ਫੁੱਲ ਵੈਲ ਲੈਣੀ ਹੈ, ਰੂਬੇ ਲੈਣੀ?
ਫੁੱਲ ਵੈਲ ਦੀ ਕਿੰਨੇ ਰੁਪਏ ਮੀਟਰ ਹੈ?
ਫੁੱਲ 65 ਰੁਪਏ ਮੀਟਰ ਜੀ।
65 ਰੁਪਏ ਮੀਟਰ। ਇੱਕ ਤਾਂ ਕੇਸਰੀ ਰੰਗ ਹੁੰਦਾ, ਇੱਕ ਹੋਰ ਨਹੀਂ ਹੁੰਦਾ ਰੰਗ ਕੇਸਰੀ ਤੋਂ ਉੱਤੇ ਹੁੰਦਾ ਇੱਕ ਫਿੱਕਾ ਜਿਹਾ?
ਕੇਸਰੀ ਹੁੰਦਾ ਜਿਹੜੇ ਬੰਨ੍ਹਦੇ ਆ ਜਿਵੇਂ?
ਹਾਂ, ਜਿਵੇਂ ਬੰਨ੍ਹਦੇ।
ਇੱਕ ਤਾਂ ਆਹ ਹੁੰਦਾ ਜੀ ਨਿਸ਼ਾਨ ਸਾਹਿਬ ਵਾਲਾ।
ਨਹੀਂ ਨਹੀਂ, ਇਹ ਨਹੀਂ ਜੀ।
ਇੱਕ ਆਹ ਕੇਸਰੀ ਰੰਗ ਹੈ।
ਹਾਂਜੀ। ਇਹ ਤੋਂ ਫਿੱਕਾ ਨਹੀਂ ਹੁੰਦਾ ਇੱਕ?
ਇਹ ਤੋਂ ਫਿੱਕਾ ਨਹੀਂ, ਕੇਸਰੀ ਨਾਲ ਕੋਈ ਫਿੱਕਾ ਹੀ ਹੈ।
ਅੱਛਾ, ਇਹ ਫਿੱਕਾ
ਔਰੇਂਜ ਆਹ ਹੁੰਦਾ, ਔਰੇਂਜ। ਔਰੇਂਜ ਜਿਵੇਂ ਉਹ ਸਾਹਮਣੇ ਔਰੇਂਜ ਹੁੰਦਾ, ਇਹ ਕੇਸਰੀ ਹੈ।
ਅੱਛਾ ਜੀ, ਉਹ ਸਾਹਮਣੇ ਔਰੇਂਜ, ਹਾਂਜੀ, ਔਰੇਂਜ ਚਾਹੀਦਾ, ਔਰੇਂਜ ਚਾਹੀਦਾ ਜੀ ਆਪਾਂ ਨੂੰ।
ਨਹੀਂ, ਔਰੇਂਜ ਉਹ ਹੈ, ਉਹ ਕੇਸਰੀ ਹੈ, ਉਹ ਜਿਹੜਾ ਲੱਗਾ।
ਨਹੀਂ ਨਹੀਂ, ਆਹ ਕੇਸਰੀ ਹੈ ਜੀ, ਆਹ ਔਰੇਂਜ ਹੈ ਨਾ ਜਿਹੜਾ ਉੱਪਰ।
ਨਹੀਂ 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 ਨਹੀਂ, ਉਹ ਕੇਸਰੀ ਆ, ਉਹ ਔਰੇਂਜ ਹੈ।
ਅੱਛਾ, ਉਹ ਔਰੇਂਜ ਆ?
ਹਾਂਜੀ।
ਅੱਛਾ ਅੱਛਾ, ਉਹ ਕੇਸਰੀ ਹੈ ਜੀ।
ਹਾਂਜੀ।
ਉਹ ਦੇ ਦਿਓ ਫਿਰ।
ਆਹ ਲੱਗਾ।
5 ਮੀਟਰ ਦੇ ਦਿਓ ਬਾਬਾ ਜੀ।
ਠੀਕ ਹੈ ਭਾਈ, ਆ ਕਰ ਦਿਓ ਮਾੜਾ। ਕਿੰਨਾ? 5 ਮੀਟਰ।
ਕੇਸਰੀ ਆਪਾਂ ਨੂੰ ਜ਼ਰੂਰੀ ਸੀ, ਤਾਂ ਕਰਕੇ ਆਪਾਂ ਕੇਸਰੀ ਲੈ ਰਹੇ ਹਾਂ। ਲਓ ਬਾਬਾ ਜੀ, ਆਪਾਂ ਹੁਣ ਦਰਸ਼ਨ ਮੇਲੇ ਕਰਕੇ ਨਿਕਲ ਚੱਲੇ ਆ ਜੀ। ਤੇ ਦਸਤਾਰ ਦੱਸੋ ਤੁਸੀਂ ਕਿਵੇਂ ਲੱਗਦੀ ਆ ਬੰਨ੍ਹੀ ਹੋਈ? ਇਹ ਦਸਤਾਰ ਆਪਾਂ ਨੇ ਨਵੀਂ ਲੈਤੀ ਆ ਤੇ ਕਲਗੀਆਂ ਵਾਲਾ ਬਾਬਾ, ਹਾਂਜੀ, ਗੁਰੂ ਗ੍ਰੰਥ ਸਾਹਿਬ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਾਰਿਆਂ ਨੂੰ ਦਸਤਾਰ ਬਖਸ਼ਣ। ਤੇ ਧੰਨਵਾਦ ਜੀ, ਅੱਗੇ ਮਿਲਦੇ ਹਾਂ। ਲਓ ਬਾਬਾ ਜੀ, ਲੰਗਰ ਹਾਲ ਤੋਂ ਆਪਾਂ ਬਾਹਰੇ ਚੱਲੇ ਹਾਂ ਜੀ ਹੁਣ। ਤੇ ਵਾਹਿਗੁਰੂ ਸਾਰਿਆਂ ਤੇ ਕਿਰਪਾ ਰੱਖੇ। ਇਹ ਵੀ ਗੇਟ ਬਣ ਰਿਹਾ ਇੱਕ। ਇਹ ਲੰਗਰ ਹਾਲ ਸੀ, ਹੁਣ ਇੱਥੇ ਸੰਗਤ ਪਈ ਆ, ਬਹੁਤ ਜ਼ਿਆਦਾ ਸੰਗਤ ਪੈਂਦੀ ਆ ਉਰੇ। ਤੇ ਹੁਣ ਆਪਾਂ ਕੁਝ ਖਾਂਦੇ ਪੀਂਦੇ ਆ ਤੇ ਲੰਗਰ ਦੀ ਵੈਸੇ ਲੋੜ ਨਹੀਂ ਹੁਣ ਖਾਣ ਪੀਣ ਦੀ, ਪਹਿਲਾਂ ਆਪਾਂ ਖਾ ਲਿਆ, ਛਕ ਲਿਆ ਸੀਗਾ ਲੰਗਰ। ਤੇ ਹੁਣ ਕੁਝ ਵੈਸੇ ਖਾਵਾਂਗੇ ਆਪਾਂ ਹੁਣ। ਆਪਾਂ ਪੀ ਲਈ ਹੁਣ ਜੂਸ, ਬਾਈ ਦੀ ਦੁਕਾਨ ਆ ਇੱਥੇ ਤੇ ਬਾਈ ਕੋਲੇ ਹੁਣ ਆਪਾਂ ਜੂਸ ਪੀ ਕੇ ਫੇਰ ਚੱਲਾਂਗੇ। ਕੀ ਹਾਲ ਆ ਵੀਰੇ? ਬਾਈ, ਹਾਂ ਵੀਰੇ, ਲੈਂਦੇ ਆ, ਕੋਈ ਨਹੀਂ। ਪਾ ਦੇ, ਪਾ ਦੇ ਵੀਰੇ, ਪਾ ਦੇ। ਵੀਰਾ ਕਹਿੰਦਾ ਮੇਰੀ ਵੀ ਫੋਟੋ ਲੈ, ਮੇਰੀ ਦੁਕਾਨ ਦੀ ਫੋਟੋ ਪਾ। ਲਓ ਜੀ।
ਗੋਲਗੱਪੇ ਖਵਾ ਦਈਏ ਭਾਜੀ?
ਬਾਈ ਖਾਂਦੇ ਆ, ਕੋਈ ਨਹੀਂ, ਗੋਲ ਗੱਪੇ ਖਾਵਾਂਗੇ ਤੁਹਾਡੇ ਕੋਲ। ਲਓ ਬਾਬਿਓ, ਹੁਣ ਆਪਾਂ ਖਾਵਾਂਗੇ ਟਿੱਕੀ ਜੀ। ਤੇ ਬਾਈ ਦੀ ਸ਼ਾਪ ਆ ਖਾਲਸਾ ਚਾਟ। ਵੈਸੇ ਆਪਾਂ ਛਕਣਾ ਸੀ ਲੰਗਰ, ਪਰ ਟਿੱਕੀ ਤੇ ਮਨ ਡੁੱਲਿਆ ਆ, ਟਿੱਕੀ ਖਾਵਾਂਗੇ ਹੁਣ। ਭੁੱਖ ਲੱਗੀ ਪਈ ਆ, ਸਵੇਰ ਦਾ ਕੋਈ ਖਾਧਾ ਨਹੀਂ ਹੈਗਾ।